ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜਾ ਘਰ ਦਾ ਪਿਆਰ ਨਿਬੰਧ ਹੈ ਜਮਾਤ ਦਸਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਲਿਖਣਾ ਉਹ ਦੱਸਾਂਗੇ, ਤੇ ਨਾਲ ਹੀ ਜਿਹੜੇ ਇਹਦੇ ਵਿੱਚ ਔਖੇ ਸ਼ਬਦ ਵਰਤੇ ਗਏ ਨੇ ਉਹਨਾਂ ਨੂੰ ਸੌਖਾ ਕਰਕੇ ਵੀ ਦੱਸਾਂਗੇ ਤੁਹਾਨੂੰ। ਘਰ ਦਾ ਪਿਆਰ ਲੇਖ ਵਿੱਚ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਗਿਆ ਹੈ। ਲੇਖਕ ਨੇ ਮੌਲਿਕ ਦ੍ਰਿਸ਼ਟੀਕੋਣ ਤੋਂ, ਮੌਲਿਕ ਦ੍ਰਿਸ਼ਟੀਕੋਣ ਭਾਵ ਜਿਹੜੀ ਸਹੀ ਸੋਚਣੀ ਹੁੰਦੀ ਹੈ ਉਹਦੇ ਤੋਂ ਘਰ ਨੂੰ ਪਰਿਭਾਸ਼ਿਤ ਕਰਦਿਆਂ ਕਿਹਾ ਹੈ ਕਿ ਘਰ ਇੱਟਾਂ ਜਾਂ ਵੱਟਿਆਂ ਦਾ ਬਣਿਆ ਕੋਠਾ ਨਹੀਂ, ਸਗੋਂ ਇਹ ਉਹ ਥਾਂ ਹੈ ਜਿੱਥੇ ਮਨੁੱਖ ਨੂੰ ਬਚਪਨ ਵਿੱਚ ਮਾਂ, ਪਿਤਾ, ਭੈਣ, ਭਰਾ ਇਹਨਾਂ ਦਾ ਪਿਆਰ ਮਿਲਦਾ ਹੈ, ਤੇ ਇਹ ਉਹ ਥਾਂ ਹੈ ਜਿੱਥੇ ਜਵਾਨੀ ਵਿੱਚ ਕੀਤੀ ਖੱਟੀ ਕਮਾਈ, ਭਾਵ ਕਿ ਜਦੋਂ ਬੰਦਾ ਜਵਾਨ ਹੋ ਜਾਂਦਾ ਤਾਂ ਉਹ ਕਮਾਈ ਕਰਨ ਦੇ ਲਈ ਇੱਧਰ ਉੱਧਰ ਜਾਂਦਾ, ਤਾਂ ਉਹਦਾ ਉੱਥੇ ਮੁੜ ਕੇ ਆਉਣ ਨੂੰ ਦਿਲ ਕਰਦਾ ਏ। ਇਸ ਬੁਢਾਪੇ ਵਿੱਚ ਬਹਿ ਕੇ ਉਹ ਸਵਾਦ ਆਉਂਦਾ ਉਹਨੂੰ ਉਸ ਘਰ ਦੇ ਵਿੱਚ ਜਿਹੜਾ ਕਿ ਬਚਪਨ ਦੇ ਵਿੱਚ ਮਾਂ ਦੀ ਗੋਦੀ ਵਿੱਚ ਆਉਂਦਾ ਸੀ। ਮਨੁੱਖ ਦਾ ਆਚਰਨ, ਆਚਰਨ ਹੁੰਦਾ ਹੈ ਚਰਿੱਤਰ, ਬਣਾਉਣ ਵਿੱਚ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰਲੇ ਹਾਲਾਤ, ਹਾਲਾਤ ਹੁੰਦੇ ਨੇ ਅੰਦਰਲਾ ਮਾਹੌਲ ਘਰ ਦਾ, ਉਸ ਦਾ ਬਹੁਤ ਅਸਰ ਹੁੰਦਾ ਹੈ। ਮਨੁੱਖ ਦਾ ਆਚਰਨ ਤਾਂ ਬਣਦਾ ਹੀ ਘਰ ਵਿੱਚ ਹੈ। ਲੇਖਕ ਕਿਸੇ ਦੇ ਸੜੀਅਲ ਸੁਭਾਅ ਦੇ ਕਾਰਨ ਨੂੰ ਘਰ ਦਾ ਪਿਆਰ ਦਾ ਅਭਾਵ ਮੰਨਦਾ ਹੈ। ਹੁਣ ਮਤਲਬ ਕਿ ਜਿਹਦਾ ਸੁਭਾਅ ਸੜੀਅਲ ਜਿਹਾ ਹੁੰਦਾ, ਬੰਦਾ ਖੁਸ਼ ਨਹੀਂ ਰਹਿੰਦਾ, ਤਾਂ ਉਹਦਾ ਸੁਭਾਅ ਇਸ ਤਰ੍ਹਾਂ ਦਾ ਕਿਉਂ ਹੁੰਦਾ? ਕਿਉਂਕਿ ਉਹਨੂੰ ਘਰ ਦੇ ਵਿੱਚ ਜਿਹੜਾ ਪਿਆਰ ਹੈ ਉਹ ਨਹੀਂ ਮਿਲਿਆ ਹੁੰਦਾ। ਲੇਖਕ ਆਪਣੀ ਇੱਕ ਜਾਣਕਾਰ ਬਿਰਧ ਬੀਬੀ, ਬਿਰਧ ਹੁੰਦੀ ਏ ਬਜ਼ੁਰਗ, ਬੀਬੀ ਔਰਤ, ਉਹਦੀ ਉਦਾਹਰਨ ਦਿੰਦਾ ਹੈ ਜੋ ਕਿ ਨੇਕੀ ਤੇ ਪਰਉਪਕਾਰ ਦੀ ਪੁਤਲੀ ਤਾਂ ਸੀ, ਜਿਹੜੀ ਕਿ ਬਹੁਤ ਨੇਕ ਔਰਤ ਸੀ ਤੇ ਦੂਸਰਿਆਂ ਦੇ ਉੱਪਰ ਉਹ ਉਪਕਾਰ ਵੀ ਕਰਦੀ ਸੀ, ਪਰ ਉਸਦਾ ਸੁਭਾਅ ਬਹੁਤ ਖਰਵਾਂ ਤੇ ਖਿਝੂ ਸੀ, ਭਾਵ ਕਿ ਉਹ ਸਾਰਾ ਦਿਨ ਖਿਝੀ ਰਹਿੰਦੀ ਸੀ ਤੇ ਖਰਵਾਂ ਬੋਲਦੀ ਸੀ, ਰੁੱਖਾ ਬੋਲਦੀ ਸੀ। ਇਸ ਦਾ ਕਾਰਨ ਇਹ ਸੀ ਕਿ ਪਤੀ ਜਵਾਨੀ ਵਿੱਚ ਹੀ ਉਸਦਾ ਸਾਥ ਛੱਡ ਗਿਆ ਅਤੇ ਝੋਲੀ ਪੁੱਤਰਾਂ ਧੀਆਂ ਤੋਂ ਖਾਲੀ ਰਹੀ, ਭਾਵ ਕਿ ਜਿਹੜਾ ਉਹਦਾ ਘਰ ਵਾਲਾ ਸੀ ਉਹ ਮਰ ਗਿਆ ਸੀ ਤੇ ਉਹਦੇ ਕੋਈ ਬਾਲ ਬੱਚਾ ਵੀ ਨਹੀਂ ਸੀ। ਕਈ ਕਥੱਕੜ ਕਥਾਵਾਚਕ ਜਿਹੜੇ ਕਿ ਕਥਾ ਸੁਣਾਉਂਦੇ ਹੁੰਦੇ ਨੇ, ਆਪਣੀ ਸਿਆਣਪ ਦੇ ਚਮਤਕਾਰ ਦੱਸ ਕੇ ਲੋਕਾਂ ਨੂੰ ਹੈਰਾਨ ਤਾਂ ਕਰ ਦਿੰਦੇ ਨੇ, ਪਰ ਉਹਨਾਂ ਦੇ ਦਿਲ ਵਿੱਚ ਦੁਖੀ ਵਿਅਕਤੀ ਲਈ ਹਮਦਰਦੀ ਨਹੀਂ ਹੁੰਦੀ। ਇਸ ਦਾ ਕਾਰਨ ਉਹਨਾਂ ਨੂੰ ਘਰ ਦਾ ਪਿਆਰ ਨਾ ਮਿਲਣਾ ਹੈ। ਅਜਿਹੇ ਉਪਦੇਸ਼ਕ, ਉਪਦੇਸ਼ਕ ਭਾਵ ਜਿਹੜੇ ਉਪਦੇਸ਼ ਦਿੰਦੇ ਨੇ, ਤੇ ਲਿਖਾਰੀ, ਲਿਖਾਰੀ ਕੌਣ? ਲੇਖਕ, ਲਿਖਣ ਵਾਲੇ, ਵੱਡੇ ਵੱਡੇ ਗੁਰੂਆਂ ਤੇ ਪੈਗੰਬਰਾਂ ਦੇ ਜੀਵਨ ਨੂੰ ਵੀ ਘਰੋਗੀ ਜੀਵਨ, ਘਰੋਗੀ ਭਾਵ ਘਰੇਲੂ, ਘਰੇਲੂ ਜੀਵਨ ਤੋਂ ਸੱਖਣਾ ਬਣਾ ਕੇ ਦੱਸਦੇ ਹਨ। ਸੱਖਣਾ ਕੀ ਭਾਵ ਕਿ ਉਹਨਾਂ ਨੇ ਕੀ ਕਹਿੰਦੇ ਨੇ ਕਿ ਉਹ ਤਾਂ ਘਰ ਦੇ ਵਿੱਚ ਰਹੀ ਨਹੀਂ। ਸੱਖਣਾ ਹੁੰਦਾ ਜਿਹੜਾ ਘਰ ਦੇ ਵਿੱਚ ਬੰਦਾ ਨਾ ਰਿਹਾ ਹੋਵੇ, ਵੀ ਉਹ ਬਿਨਾਂ ਘਰ ਤੋਂ ਸੀ, ਘਰੋਗੀ ਜੀਵਨ ਉਹਨਾਂ ਦਾ ਕੋਈ ਨਹੀਂ ਸੀ। ਉਹ ਨਹੀਂ ਜਾਣਦੇ ਕਿ ਬਚਪਨ ਦਾ ਸੁਭਾਅ ਮਹਾਂਪੁਰਸ਼ਾਂ ਦੀ ਬਣਤਰ ਲਈ ਵੀ ਆਮ ਮਨੁੱਖਾਂ ਵਾਂਗ ਹੀ ਜ਼ਰੂਰੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਤੀ ਬੀਬੀ ਨਾਨਕੀ ਦੇ ਪਿਆਰ ਨੂੰ ਸਭ ਜਾਣਦੇ ਹਨ। ਹੁਣ ਦੇਖੋ, ਗੁਰੂ ਨਾਨਕ ਦੇਵ ਜੀ ਤੇ ਬੀਬੀ ਨਾਨਕੀ ਭੈਣ ਭਰਾ ਸੀ, ਉਹਨਾਂ ਦਾ ਕਿੰਨਾ ਪਿਆਰ ਹੈ, ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ ਕਿਤਾਬਾਂ ਦੇ ਵਿੱਚ। ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਉੱਤੇ ਉਹਨਾਂ ਦੀ ਪਤਨੀ ਖਦੀਜਾ ਦਾ ਬਹੁਤ ਜ਼ਿਆਦਾ ਅਸਰ ਸੀ, ਜਿਨ੍ਹਾਂ ਨੇ ਔਖੇ ਤੋਂ ਔਖੇ ਸਮੇਂ ਵਿੱਚ ਉਹਨਾਂ ਦੀ ਮਦਦ ਕੀਤੀ ਸੀ। ਜੇ ਕਾਰਲਾਈਲ ਆਪਣੀ ਪਤਨੀ ਨੂੰ ਪਿਆਰ ਕਰਦਾ ਤਾਂ ਉਹ ਖਿਝੂ ਤੇ ਸੜੀਅਲ ਸੁਭਾਅ ਦਾ ਨਾ ਹੁੰਦਾ, ਕਿਉਂਕਿ ਕਾਰਲਾਈਲ ਨੇ ਆਪਣੀ ਪਤਨੀ ਦੇ ਨਾਲ ਬਣਾ ਕੇ ਨਹੀਂ ਰੱਖਿਆ, ਉਹਦੇ ਨਾਲ ਲੜਦਾ ਝਗੜਦਾ ਰਹਿੰਦਾ ਸੀ ਤੇ ਇਸ ਕਰਕੇ ਉਹ ਖਿਝੂ ਤੇ ਸੜੀਅਲ ਸੁਭਾਅ ਦਾ ਹੋ ਗਿਆ। ਅੱਜ ਕੱਲ੍ਹ ਬਹੁਤ ਦੁਰਾਚਾਰੀ ਦਾ ਕਾਰਨ ਹੈ ਜਿਹੜਾ ਉਹ ਘਰੋਗੀ ਵਸੋਂ ਦਾ ਘਾਟਾ, ਕਿਉਂਕਿ ਜਿਹੜੇ ਲੋਕ ਨੇ ਉਹ ਘਰਾਂ ਦੇ ਵਿੱਚ ਨਹੀਂ ਰਹਿ ਰਹੇ, ਸਗੋਂ ਬਾਜ਼ਾਰਾਂ ਦੇ ਵਿੱਚ ਰਹਿ ਰਹੇ ਨੇ। ਭਾਵ ਕਿ ਜਿਹੜਾ ਕੋਈ ਬੰਦਾ ਵਿਹਲਾ ਉਹ ਕੀ ਕਰਦਾ ਹੈ? ਬਾਜ਼ਾਰ ਦੇ ਵੱਲ ਨੂੰ ਤੁਰ ਪੈਂਦਾ ਹੈ। ਲੋਕ ਘਰੋਗੀ ਜੀਵਨ ਦੀ ਥਾਂ ਕਲੱਬਾਂ ਤੇ ਹੋਟਲਾਂ ਦੀ ਰਹਿਣੀ ਨੂੰ ਜ਼ਿਆਦਾ ਪਸੰਦ ਕਰਦੇ ਹਨ। ਮੀਨਜ਼ ਘਰ ਦੇ ਵਿੱਚ ਜ਼ਿਆਦਾ ਟਾਈਮ ਰਹਿਣ ਦੇ ਨਾਲੋਂ ਲੋਕ ਬਾਹਰ ਰਹਿਣਾ ਪਸੰਦ ਕਰਦੇ ਨੇ। ਸਿੱਟੇ ਵਜੋਂ ਲੋਕਾਂ ਵਿੱਚ ਘਰੋਗੀ ਆਚਰਣ ਤੋਂ ਪੈਦਾ ਹੋਣ ਵਾਲੇ ਜਿਹੜੇ ਗੁਣ ਨੇ ਉਹ ਘਟ ਰਹੇ ਨੇ। ਨੌਜਵਾਨਾਂ, ਵਿਦਿਆਰਥੀਆਂ ਬਾਰੇ ਸ਼ਿਕਾਇਤ ਕੀਤੀ ਜਾਂਦੀ ਹੈ, ਇਹ ਕਿਹਾ ਜਾਂਦਾ ਹੈ ਕਿ ਉਹ ਸਮਾਜਿਕ ਵਰਤੋਂ ਵਿੱਚ ਕੋਰੇ, ਕੋਰੇ ਭਾਵ ਜਿਨ੍ਹਾਂ ਨੂੰ ਕੋਈ ਅਕਲ ਨਹੀਂ ਵੀ ਕਿ ਅਸੀਂ ਸਮਾਜ ਦੇ ਵਿੱਚ ਕਿਵੇਂ ਰਹਿਣਾ, ਅਤੇ ਉਹ ਗੈਰ ਜ਼ਿੰਮੇਵਾਰ, ਭਾਵ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਅਤੇ ਸਦਾਚਾਰ ਦੀਆਂ ਹੱਦਾਂ ਟੱਪ ਜਾਣ ਵਾਲੇ ਹੁੰਦੇ ਹਨ। ਇਸ ਦਾ ਕਾਰਨ ਘਰਾਂ ਨੂੰ ਛੱਡ ਕੇ ਬੋਰਡਿੰਗਾਂ ਵਿੱਚ ਰਹਿਣਾ ਹੈ। ਭਾਵ ਕਿ ਅਸੀਂ ਬੱਚਿਆਂ ਨੂੰ ਹੋਸਟਲਾਂ ਦੇ ਵਿੱਚ ਪੜ੍ਹਨ ਦੇ ਲਈ ਪਾ ਦਿੰਦੇ ਹਾਂ ਅਤੇ ਜਦੋਂ ਫਿਰ ਉਹਨਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ ਤਾਂ ਉਹ ਸਮਾਜ ਦੇ ਵਿੱਚ ਵਿਚਰਨ ਦੇ ਯੋਗ ਨਹੀਂ ਰਹਿੰਦੇ। ਭਾਵ ਕਿ ਜਿਹੜੀਆਂ ਗੱਲਾਂ ਉਹਨਾਂ ਨੂੰ ਸਿੱਖਣੀਆਂ ਜ਼ਰੂਰੀ ਹੁੰਦੀਆਂ ਨੇ ਉਹ ਉਹਨਾਂ ਨੂੰ ਨਹੀਂ ਸਿੱਖ ਸਕਦੇ ਅਤੇ ਉਹ ਗੈਰ ਜ਼ਿੰਮੇਵਾਰ ਬਣ ਜਾਂਦੇ ਨੇ। ਸਮਾਜ ਦੇ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹ ਉਹਨਾਂ ਨੂੰ ਨਹੀਂ ਸਮਝ ਸਕਦੇ। ਅਸਲ ਧਾਰਮਿਕ ਜੀਵਨ ਦੀ ਨੀਂਹ ਹੈ ਜਿਹੜੀ ਉਹ ਘਰ ਦੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ, ਭਾਵ ਕਿ ਜੇਕਰ ਘਰ ਦੇ ਵਿੱਚ ਰਿਹਾ ਜਾਏਗਾ। ਪਰ ਘਰਾਂ ਵੱਲ ਲੋਕਾਂ ਦੀ ਰੁਚੀ ਘੱਟ ਹੋਣ ਕਾਰਨ ਧਾਰਮਿਕ ਰਹਿਣੀ ਵੀ ਇੱਕ ਦਿਖਾਵਾ ਬਣ ਗਈ ਹੈ। ਘਰੋਗੀ ਜੀਵਨ ਦਾ ਤਿਆਗ ਕਰਕੇ ਧਰਮ ਕਮਾਉਣਾ ਉਸੇ ਤਰ੍ਹਾਂ ਹੈ ਜਿਵੇਂ ਜ਼ਮੀਨ ਨੂੰ ਛੱਡ ਕੇ ਹਵਾ ਵਿੱਚ ਬੀਜ ਬੀਜਣ ਦਾ ਖਿਆਲ ਕਰਨਾ। ਹੁਣ ਦੇਖੋ, ਜੇਕਰ ਅਸੀਂ ਜ਼ਮੀਨ ਨੂੰ ਛੱਡ ਕੇ ਅਸੀਂ ਸੋਚਾਂਗੇ ਕਿ ਹਵਾ ਦੇ ਵਿੱਚ ਬੀਜ ਬੀਜ ਦਿਆਂਗੇ ਤਾਂ ਸਾਨੂੰ ਕੁਛ ਨਹੀਂ ਮਿਲੇਗਾ। ਸਿੱਖ ਗੁਰੂਆਂ ਨੇ ਘਰੋਗੀ ਜੀਵਨ 'ਤੇ ਇਸ ਲਈ ਜ਼ੋਰ ਦਿੱਤਾ ਕਿਉਂਕਿ ਸਦਾਚਾਰ ਘਰੋਗੀ ਜੀਵਨ ਤੋਂ ਹੀ ਬਣਦਾ ਹੈ। ਸਦਾਚਾਰ ਭਾਵ ਜਿਹੜੇ ਸਾਡਾ ਸਹੀ ਆਚਾਰ ਵਿਹਾਰ ਹੈ, ਜਿਹੜੇ ਗੁਣ ਨੇ ਉਹ ਅਸੀਂ ਸਾਡੇ ਘਰ ਤੋਂ ਹੀ ਸਿੱਖਦੇ ਹਾਂ। ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਦੇਖੋ, ਜਿਹਨੂੰ ਘਰ ਨਾਲ ਪਿਆਰ ਹੋਏਗਾ ਉਹੀ ਸਮਾਜ ਨਾਲ ਪਿਆਰ ਕਰੇਗਾ ਅਤੇ ਉਹੀ ਦੇਸ਼ ਨਾਲ।
ਉਹੀ ਲੋਕ ਆਪਣੇ ਦੇਸ਼ ਉੱਤੇ ਹਮਲੇ ਜਾਂ ਅੱਤਿਆਚਾਰ ਹੁੰਦੇ ਨਹੀਂ ਸਹਾਰ ਸਕਦੇ, ਜਿਨ੍ਹਾਂ ਦੇ ਪਰਿਵਾਰਾਂ ਨੂੰ ਇਸ ਤੋਂ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਲੇਖਕ ਨੂੰ ਹਿੰਦੁਸਤਾਨ ਓਨਾ ਹੀ ਪਿਆਰਾ ਹੈ ਜਿੰਨਾ ਉਸ ਦੇ ਅਡਿਆਲੇ ਪਿੰਡ ਦਾ ਕੱਚਾ ਕੋਠਾ ਅਤੇ ਉਸ ਵਿੱਚ ਵਸਦੇ ਵਿਅਕਤੀ ਪਿਆਰੇ ਹਨ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।